ਦੋਸਤੋ, ਸਤਿ ਸ੍ਰੀ ਅਕਾਲ। Moose wala ਚੈਨਲ ਨੂੰ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪਿਛਲੇ ਕੁਝ ਦਿਨਾਂ ਤੋਂ ਕਿਸਾਨਾਂ ਨਾਲ ਬਹੁਤ ਮਾੜੇ ਹਾਲਾਤ ਨੇ ਕਿਸਾਨਾਂ ਦੇ। ਕਿਸਾਨਾਂ ਦੇ ਹਿਰਦੇ ਵਲੂੰਗਣ ਵਾਲੀਆਂ ਘਟਨਾ ਹੋਈਆਂ ਨੇ, ਜਿਵੇਂ ਗੜੇਮਾਰੀ ਹੋਈ ਹੈ, ਜ਼ਿਆਦਾ ਮੀਂਹ ਹੋਇਆ, ਤੇ ਉਸ ਰਿਲੇਟਡ ਅੱਜ ਦੀ ਵੀਡੀਓ 'ਚ ਆਪਾਂ ਗੱਲਬਾਤ ਕਰਨ ਲੱਗੇ ਹਾਂ। ਜਿਵੇਂ ਕਿ ਵਿੱਚ ਵਿੱਚ 90-90%, 9-9% ਇੱਧਰ ਆ, 90-90%, 80-80% ਨੁਕਸਾਨ ਹੋਇਆ ਸਰਦੂਲਗੜ੍ਹ ਏਰੀਏ ਦੇ ਵਿੱਚ। ਤੇ ਆਪਣੇ ਪਿੰਡਾਂ ਬੰਨੀ ਤਾਂ ਖੈਰ ਸੁੱਖ ਆ, ਬਾਕੀ ਜੋ ਦੇਣਾ ਹੁੰਦਾ ਵਾਹਿਗੁਰੂ ਨੇ ਦੇਣਾ ਹੁੰਦਾ। ਤੇ ਪਰ ਦੁੱਖ ਤਾਂ ਇਸ ਵੇਲੇ ਹੁੰਦੀ ਹੈ, ਕਿਉਂਕਿ ਯਾਰ ਕਿਤੇ ਕਿਤੇ ਆਪਾਂ ਕਹਿੰਦੇ ਹਾਂ ਵੀ ਸਰਕਾਰਾਂ ਐਂ ਕਰਦੀਆਂ ਨੇ, ਤਾਂ ਰੱਬ ਵੀ ਕਿਸਾਨਾਂ ਨਾਲ ਧੱਕਾ ਕਰ ਜਾਂਦਾ। ਚਲੋ ਉਹ ਆਪਾਂ ਇਸ ਮੈਟਰ ਤੇ ਆਪਾਂ ਕਹਿ ਨਹੀਂ ਸਕਦੇ ਵੀ ਰੱਬ ਨੂੰ ਐਂ ਨਹੀਂ ਕਰਨਾ ਚਾਹੀਦਾ ਨਾ, ਉਹ ਆ ਕੁਦਰਤ ਦੀਆਂ, ਦਾਤੇ ਦੀਆਂ ਕਹਿੰਦੇ ਹੁੰਦੇ ਆ, ਆਪਦੀਆਂ ਖੇਡਾਂ ਨੇ। ਤੇ ਕਹਿੰਦੇ ਜੋ ਦੇ ਦੇ ਵਿੱਚ ਸਬਰ ਕਰਨਾ ਚਾਹੀਦਾ, ਕਿਉਂਕਿ ਇਹ ਚੀਜ਼ਾਂ 'ਚ ਤਾਂ ਆਪਣੇ ਗੁਰੂਆਂ ਨੇ ਵੀ ਸਬਰ ਕੀਤਾ। ਚਾਰ ਚਾਰ ਸਾਹਿਬਜ਼ਾਦੇ ਤੇ ਆਪਦੇ ਮਾਤਾ ਪਿਤਾ ਦਾਦੇ ਸ਼ਹੀਦ ਕਰਾ ਕੇ ਵੀ ਉਹਨਾਂ ਨੇ ਤੇਰਾ ਭਾਣਾ ਮਿੱਠਾ ਲਾਗੇ ਕਹਿ ਕੇ ਸਾਰਤਾ ਸੀ। ਪਰ ਇੱਥੇ ਜਾ ਕੇ ਕਿਸਾਨਾਂ ਨੂੰ ਬਹੁਤ ਔਖਾ ਹੋ ਜਾਂਦਾ, ਕਿਉਂਕਿ ਆਪਣੀ ਉਨੀ ਮੱਤ ਨਹੀਂ ਹੁੰਦੀ, ਆਪਣੇ 'ਚ ਉਨਾ ਸਬਰ ਨਹੀਂ ਹੁੰਦਾ ਜਿੰਨਾ ਆਪਣੇ ਗੁਰੂਆਂ 'ਚ ਸੀ। ਫਿਰ ਵੀ ਇਸ ਮੈਟਰ 'ਤੇ ਆਪਾਂ ਗੱਲ ਕਰਦੇ ਹਾਂ, ਜਿਵੇਂ ਪਿਛਲੇ ਕੁਛ ਸਮੇਂ ਤੋਂ ਧਰਨੇ ਲੱਗ ਰਹੇ ਸੀਗੇ MSP ਤੇ, ਹੈ ਨਾ। MSP ਤੇ ਵੀ ਆਪਾਂ ਇਹ ਨਹੀਂ ਕਹਿੰਦੇ, MSP ਹੋਣਾ ਚਾਹੀਦਾ, ਚਲ ਮਿਨੀਮਮ ਸਪੋਰਟ ਪ੍ਰਾਈਸ ਮੰਗਦੇ ਆ, ਕੋਈ ਜ਼ਿਆਦਾ ਨਹੀਂ ਮੰਗਦੇ ਕਿਸਾਨ। ਉਹ 'ਤੇ ਬਹੁਤ ਇਕਜੁੱਟ ਹੋਏ ਸੀ, ਅੰਦੋਲਨ ਦਾ ਜੋ ਕੁਛ ਵੀ ਬਣਿਆ ਤੇ ਉਹਦਾ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਹੁਣ ਵੀ ਅੰਦੋਲਨ ਚੱਲਿਆ ਸੀ, ਹੈ ਨਾ। ਤੇ ਜਦੋਂ ਇਕਜੁੱਟਤਾ ਨਹੀਂ ਹੁੰਦੀ, ਉਹ ਅੰਦੋਲਨ ਫਿਰ ਫੇਲ ਹੋ ਜਾਂਦੇ ਨੇ। ਤੇ ਚਲੋ ਹੁੰਦੇ ਤਾਂ ਵਿੱਚ ਇੱਕ ਦੋ ਬੰਦੇ ਹੀ ਆ, ਠੀਕ ਆ, ਤੇ ਪਰ ਅੰਦੋਲਨ ਪਹਿਲਾਂ ਵੀ ਫੇਲ ਹੋ ਗਿਆ, ਹੁਣ ਵੀ ਫੇਲ ਵਾਲਾ ਕਾਰਨ ਹੀ ਸੀਗਾ। ਜਿਵੇਂ ਮੈਂ MSP ਮੰਗਦੇ ਆ, ਠੀਕ ਆ, ਜਿਵੇਂ ਹੁਣ ਕਣਕ ਦਾ ਹੁਣ 2400 ਦਾ ਰੇਟ ਆ, 2450 ਦਾ, ਠੀਕ ਆ, ਵੀ ਚੱਲ 2500, 3000 ਦਾ ਰੇਟ ਹੋਵੇ, ਪਰ ਉਹ ਰੇਟ ਨੂੰ ਵੀ ਕੀ ਕਰਾਂਗੇ? ਆ ਹੁਣ ਕਿਸਾਨ ਦੀ ਫਸਲ ਆ, 6 ਮਹੀਨਿਆਂ ਦੀ ਮਿਹਨਤ ਆ ਗਈ, ਠੇਕਾ ਵੀ ਭਰਿਆ ਕਿਸੇ ਨੇ ਕਿਸੇ ਦੇ, ਚਲ ਆਪਦੇ ਖੇਤ ਨੇ, ਫਿਰ ਵੀ ਮਿਹਨਤ ਤਾਂ ਹੁੰਦੀ ਆ। ਇਸ ਫਸਲ ਤੋਂ ਕਿਸਾਨ ਦੀਆਂ ਕਿੰਨੀਆਂ ਉਮੀਦਾਂ ਹੁੰਦੀਆਂ ਨੇ, ਕਿਸੇ ਨੇ ਘਰ ਪਾਉਣਾ ਹੁੰਦਾ, ਕਿਸੇ ਨੇ ਟਰੈਕਟਰ ਲੈਣਾ ਹੁੰਦਾ, ਕਿਸੇ ਨੇ ਕੁੜੀਆਂ ਦੀ ਫੀਸ ਭਰਨੀ ਹੁੰਦੀ, ਮੁੰਡਿਆਂ ਦੀ ਫੀਸ ਭਰਨੀ ਹੁੰਦੀ ਪੜ੍ਹਾਈ ਦੀ, ਕਿਸੇ ਨੇ ਕੁੜੀਆਂ ਦੇ ਵਿਆਹ ਕਰਨੇ ਹੁੰਦੇ ਨਾ। ਆ ਫਸਲ ਬੀਜਣ ਸਾਰ ਹੀ ਕਿਸਾਨ ਸੋਚ ਲੈਂਦਾ ਮੇਰੀ ਇੰਨੇ ਕੁ ਦੀ ਕਣਕ ਹੋ ਜੂਗੀ, ਇੰਨੇ ਕੁ ਦਾ ਝੋਨਾ ਹੋ ਜੂਗਾ, ਇੰਨਾ ਕੁ ਮੈਂ ਲੈਣਾ ਦੇਣਾ ਲਾਹ ਕੇ ਤੇ ਇੰਨੀ ਕੁ ਮੇਰੀ ਸੇਵਿੰਗ ਹੋ ਜੂ, ਕੁਛ ਚੱਲ ਆੜ੍ਹਤੀ ਤੋਂ ਫੜ ਲਾਂਗੇ, 5-4 ਲੱਖ ਦੀ ਫਸਲ ਹੋ ਜੂਗੀ, ਹੈ ਨਾ, ਵੀ ਵਿਆਹ ਸਾਰੇ ਪ੍ਰਬੰਧ ਹੁੰਦੇ ਆ ਯਾਰ, ਫਸਲ ਤੇ ਡਿਪੈਂਡ ਕਰਦਾ। ਚੱਲ ਹਜੇ ਵੀ ਨਹੀਂ ਪਤਾ, ਹਜੇ ਆ ਆਪਣੀ ਕਣਕ ਖੜ੍ਹੀ ਹੈ, 4 ਦਿਨ ਕੱਟਦੀ ਆ, ਹਜੇ ਵੀ ਮੌਸਮ ਖਰਾਬ ਹੈਗਾ ਗਾ। ਤੇ ਕਿਸਾਨ ਦਾ ਸਬਰ ਹੀ ਹੈ ਜਿਹੜਾ 6 ਮਹੀਨਿਆਂ ਦੀ ਫਸਲ ਤੇ ਆ। ਤੇ ਆਪਾਂ ਕਹਿ ਨਹੀਂ ਸਕਦੇ ਇਹਨੇ ਵੀ ਢੋਲ ਦੇ ਵਿੱਚ ਪੈਣਾ ਜਾਂ ਨਹੀਂ ਪੈਣਾ। ਤੇ ਜਿੱਥੇ ਨਹੀਂ ਪਈ ਤਾਂ ਉਹ ਪਿੰਡੋਂ ਦੀ ਵੀਡੀਓ ਤੁਸੀਂ ਸਾਰੇ ਹੀ ਦੇਖੀ ਨੂੰ, ਗੜੇਮਾਰੀ ਹੋਈ ਹੈ ਤਾਂ ਕਹਿ ਰਿਹਾ ਵੀ ਸਾਡੇ ਖਾਣ ਜੋਗਰੀ ਫਸਲ ਵੀ ਨਹੀਂ ਬਚੀ, ਹੈ ਨਾ। ਤਾਂ ਇੱਥੇ ਮੈਂ ਗੱਲ ਕਰਨਾ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ। ਵਿੱਚ ਕਮੈਂਟ ਆਉਣਗੇ ਵਿਦਵਾਨ ਬਣਦੇ ਬਾਈ ਤੁਸੀਂ, ਐਂ ਬਣਦੇ। ਹੁਣ ਆਪਣੇ ਲੰਗਰ ਲੱਗੀ ਜਾਂਦੇ, ਵਿਸਾਖੀ ਦਾ ਪਾਵਨ ਤਿਉਹਾਰ ਆ, ਮੇਲੇ ਲੱਗੀ ਜਾਂਦੇ, ਉੱਥੇ ਲੰਗਰ ਲੱਗੀ, ਬਹੁਤ ਜ਼ਿਆਦਾ ਲੰਗਰ ਲੱਗੀ ਜਾਂਦੇ ਹਨ, ਜ਼ਿਆਦਾ ਮਾਤਰਾ ਦੇ ਵਿੱਚ, ਠੀਕ ਆ।
ਵੀ ਇੰਨੀ ਉੱਥੇ ਲੰਗਰਾਂ ਦੀ ਲੋੜ ਵੀ ਨਹੀਂ ਹੁੰਦੀ, ਗੁਰਦੁਆਰਾ ਸਾਹਿਬ ਦੇ ਵਿੱਚ ਹੀ ਬਹੁਤ ਲੰਗਰ ਹੁੰਦੇ ਆ। ਚਲੋ ਉਹ ਅਗਲੇ ਦੀ ਸਰਧਾ ਹੁੰਦੀ ਹੈ ਨਾ, ਆਪਾਂ ਇਹ ਨਹੀਂ ਕਹਿੰਦੇ ਵੀ ਲਾਉਣੇ ਨਹੀਂ ਚਾਹੀਦੇ, ਪਰ ਜੇ ਇੱਥੇ ਵੀ ਜੇ ਆਪਾਂ ਹੁਣ ਕੋਈ ਇਕੱਲਾ ਸਰਕਾਰਾਂ 'ਤੇ ਨਾ ਛੱਡੀਏ, ਪਹਿਲਾਂ ਤਾਂ ਆਪਾਂ ਗੱਲ ਕਰਦੇ ਮੈਂ MSP ਦੇ ਨਾਲ ਆਪਾਂ ਸਾਰੇ ਜੁੜੀਏ ਹੈ ਨਾ। ਕੋਈ ਵੀ ਖੇਤੀ, ਆਪਾਂ ਇਹ ਨਹੀਂ ਕਹਿੰਦੇ ਇਕੱਲੀ ਕਣਕ ਝੋਨੇ ਦੀ, ਸਬਜ਼ੀਆਂ ਨੂੰ ਵੀ ਇਸ ਚੀਜ਼ ਦੀ ਮਾਰ ਪੈਂਦੀ ਹੈਗੀ। ਤਾਂ MSP ਦੇ ਨਾਲ ਨਾਲ ਆਪਾਂ ਜੇ ਬੀਮਾ ਵੀ ਮੰਗੀਏ, ਜਿਵੇਂ ਹੁਣ ਆਪਣੀ 50,000 ਦੀ ਫਸਲ ਹੁੰਦੀ ਹੈ, ਆਪਾਂ ਤੋਂ 1000 1500 ਰੁਪਈਆ ਕਿੱਲੇ ਦਾ ਭਰਾਇਆ ਜਾਵੇ, ਠੀਕ ਆ। ਸੈਟਲਾਈਟ 'ਤੇ ਜਿਵੇਂ ਅੱਗ ਦਾ ਪਤਾ ਲੱਗ ਜਾਂਦਾ ਤਾਂ ਦੇਖਿਆ ਜਾਵੇ ਵੀ ਇੱਥੇ, ਕਿਉਂਕਿ ਮੌਸਮ ਦਾ ਤਾਂ ਇਹਨਾਂ ਨੂੰ ਪਤਾ ਲੱਗਦਾ ਜਦੋਂ ਪਹਿਲਾਂ ਆਪਾਂ ਨੂੰ ਵਾਰਨਿੰਗ ਦੇ ਦਿੰਦੇ ਵੀ ਤੇਜ਼ ਹਵਾਵਾਂ ਚੱਲਣਗੀਆਂ, ਗੜੇਮਾਰੀ ਹੋ ਸਕਦੀ ਆ, ਤਾਂ ਉੱਥੇ ਇਹਨਾਂ ਨੂੰ ਪਤਾ ਹੀ ਲੱਗਦਾ ਵੀ ਇੱਥੇ ਨੁਕਸਾਨ ਹੋਊਗਾ। ਉੱਥੇ ਮਾੜਾ ਜਿਹਾ ਆਪਦੇ ਕੋਈ ਟੀਮ ਬਣਾਈ ਹੋਵੇ, ਉਹਨੂੰ ਐਕਟਿਵ ਕਰਨ, ਜਿਹੜੀ ਸਹੀ ਇੱਕ ਨੰਬਰ ਦੀ ਰਿਪੋਰਟ ਦੇਵੇ ਵੀ ਕਿੰਨੇ ਪਰਸੈਂਟ ਨੁਕਸਾਨ ਆ, ਜਿੰਨੇ ਪਰਸੈਂਟ ਨੁਕਸਾਨ ਹੁੰਦਾ। ਚਲ ਆਪਾਂ ਇਹ ਨਹੀਂ ਕਹਿੰਦੇ ਵੀ ਆਪਾਂ ਨੂੰ 50,000 ਹੀ ਕਿੱਲੇ ਦਾ ਮਿਲਣਾ ਚਾਹੀਦਾ, ਵੀ ਜਮਾਂ ਨਾਲੋਂ ਤਾਂ ਚਲੋ ਜੀ ਜੇ ਬੰਦੇ ਦਾ 80% ਨੁਕਸਾਨ ਹੁੰਦਾ ਤਾਂ ਉਹਨੂੰ 25,000 ਰੁਪਇਆ ਮਿਲ ਜੇ ਤਾਂ ਬੰਦਾ ਕੁਛ ਨਾ ਕੁਛ ਬੰਦਾ ਸਰਵਾਈਵ ਕਰ ਸਕਦਾ ਹੁੰਦਾ। ਹੁਣ ਕਿੱਥੇ ਕਣਕ ਢੋਲਾਂ 'ਚ ਪੈਣ ਜੋਗਰੀ ਜਾਂ ਪਸ਼ੂਆਂ ਦੇ ਖਾਣ ਜੋਗਰੀ ਵੀ, ਉਹ ਬੰਦੇ ਕੀ ਕਰਨਗੇ? ਦੂਜੀ ਗੱਲ ਕਰਦੇ ਹਾਂ, ਆਪਾਂ ਇਕੱਲਾ ਸਰਕਾਰਾਂ 'ਤੇ ਨਾ ਛੱਡੀਏ ਇਹ ਚੀਜ਼ਾਂ ਹਨਾ। ਜਿਵੇਂ ਆਪਣੇ ਯੂਨੀਅਨ ਬਣੀਆਂ ਵੀਆਂ, ਉਹ ਹੁਣ ਪਿੰਡਾਂ 'ਚੋਂ ਫੰਡ ਇਕੱਠਾ ਕਰਦੀਆਂ ਨੇ, ਕਿਤੇ 100 ਕਰਦੀਆਂ ਨੇ, 500 ਕਰਦੇ ਨੇ। ਉਵੇਂ ਆਪਣੇ 'ਚ ਥੋੜ੍ਹਾ ਜਿਹਾ ਇਹ ਗੱਲ ਵੀ ਨਹੀਂ ਬੋਲਣੀ ਚਾਹੀਦੀ ਯਾਰ, ਆਪਣੇ 'ਚ ਥੋੜ੍ਹਾ ਜਿਹਾ ਇਮਾਨਦਾਰੀ ਵੀ ਹੈ ਨਹੀਂ ਪੰਜਾਬੀਆਂ 'ਚ। ਉਵੇਂ ਚੱਲ ਜੇ ਆਪਾਂ ਨੂੰ ਪਤਾ ਲੱਗਦਾ ਵੀ ਪੰਜ ਪੰਜ ਚਾਰ ਚਾਰ ਪਿੰਡ ਇਕੱਠੇ ਹੋਣ, ਹਰ ਇੱਕ ਪਿੰਡ 'ਚ ਇੱਕ ਵਧੀਆ ਬੰਦਾ ਹੋਵੇ ਹਨਾ, ਜਿਹੜਾ ਵੀ ਮੰਨ ਲਓ ਜਿਹੜਾ ਇਮਾਨਦਾਰ ਹੋਵੇ, ਤੇ ਪੰਜਾਂ ਛੇਆਂ ਪਿੰਡਾਂ ਦਾ ਇੱਕ ਪ੍ਰਧਾਨ ਹੋਵੇ ਤੇ ਉਹਦੇ ਹਿਸਾਬ ਨਾਲ ਠੀਕ ਆ। ਪਰ ਇਹਨਾਂ ਚੀਜ਼ਾਂ 'ਤੇ ਕੋਈ ਗੌਰ ਨਹੀਂ ਕਰਦਾ ਯਾਰ। ਉਹ ਬੰਦੇ ਹੁਣ ਮੰਨ ਲਓ 1000 ਰੁਪਈਆ ਪਾ ਲੈਣਾ ਨਾ ਕਿੱਲੇ ਮਗਰ, ਕਿੰਨਾ ਕੁ ਬਣਦਾ? 50 ਕਿੱਲੋ ਕਣਕ ਹੀ ਬਣਦੀ 1000 ਰੁਪਈਏ ਦੀ। ਜੇ ਆਪਣੇ ਮਣ ਦੋ ਮਣ ਘੱਟ ਕਣਕ ਨਿਕਲ ਆਵੇ ਜਾਂ ਮਸ਼ੀਨ ਹੀ ਇੰਨੇ ਤਾਂ ਦਾਣੇ ਮਾਰ ਦਿੰਦੇ, ਉੱਥੇ ਵੀ ਆਪਾਂ ਸਬਰ ਕਰਦੇ ਹਾਂ। ਤੇ ਜੇ ਹਜ਼ਾਰ ਹਜ਼ਾਰ ਰੁਪਏ ਕਿੱਲੇ ਮਗਰ ਇਹ ਪਾ ਕੇ ਸਿਸਟਮ ਬਣੇ, ਕੋਈ ਕਮੇਟੀਆਂ ਬਣਨ ਹਨਾ, ਵੀ ਜਦੋਂ ਵੀ ਪੰਜ ਚਾਰ ਪਿੰਡਾਂ ਦਾ ਸਿਸਟਮ ਆ, ਜਿਹੜੇ ਪਿੰਡ 'ਚ ਜਿਵੇਂ ਹੁੰਦਾ ਗੜੇਮਾਰੀ ਹੁੰਦੀ ਆ, ਉਹ ਪੈਸਾ ਜੋੜੀ ਜਾਣ। ਚਲੋ ਆਏ ਵਾਰੀ ਤਾਂ ਹੁੰਦੇ ਵੀ ਨਹੀਂ, ਤਾਂ ਹਜ਼ਾਰ ਹਜ਼ਾਰ ਰੁਪਏ ਨਾਲ ਮੰਨ ਲਓ 1000 2000 ਕਿੱਲਾ ਹੋ ਗਿਆ ਜਾਂ 3000 ਕਿੱਲਾ ਇੱਕ ਪਿੰਡ ਦਾ ਹੁੰਦਾ ਗਾ, ਠੀਕ ਆ। ਸਾਰੇ ਪੈਸੇ ਉਹ ਪੁੰਨਦਾਨ ਵਾਂਗੂ ਜਿਵੇਂ ਆਪਾਂ ਕਹਿੰਦੇ ਦਸਵਾਂ ਦਸੌਂਧ ਕੱਢਦੇ ਹੁੰਦੇ ਆ, ਠੀਕ ਆ। ਤਾਂ ਦਸਵਾਂ ਦਸੌਂਧ ਤਾਂ ਹੁਣ ਕਿਹੜਾ ਕੱਢਦਾ? ਅਗਲਾ ਇੱਕ ਗੱਟੀ ਦਿੰਦਾ ਗੁਰੂ ਘਰ ਨੂੰ ਜਾਂ ਦੋ ਗੱਟੇ ਦੇ ਦਿੰਦਾ, ਚੱਲ ਦੋ ਗੁਰੂ ਘਰ ਨੇ। ਦਸਵਾਂ ਦਸੌਂਧ ਤਾਂ ਫਿਰ 100 ਮਣ ਕਣਕ ਚੋਂ 10 ਮਣ ਕਣਕ ਬਣਦੀ ਹੈ। ਤਾਂ ਉਸ ਹਿਸਾਬ ਨਾਲ ਜੇ ਆਪਾਂ ਹਜ਼ਾਰ ਹਜ਼ਾਰ ਰੁਪਈਆ ਸਾਰੇ ਜੇ ਬੰਦੇ ਜੁੜਨ, ਠੀਕ ਆ, ਚਲੋ ਨਾ 100% ਜੁੜਨਗੇ ਤਾਂ 50 80% ਬੰਦੇ ਇਸ ਕੰਮ 'ਚ ਸਾਥ ਦੇਣ ਵੀ ਪੰਜ ਚਾਰ ਪਿੰਡਾਂ ਦੀ। ਬਾਹਲਾ ਲੰਮਾ ਤੇ ਕੰਮ ਮੈਨੂੰ ਵੀ ਪਤਾ ਚੱਲ ਨਹੀਂ ਸਕਦਾ, ਕਿਉਂਕਿ ਇਹ 'ਚ ਖਾ ਖੋਈ ਹੋ ਜਾਂਦਾ, ਵਿੱਚ ਬੰਦੇ ਸਹੀ ਨਹੀਂ ਹੁੰਦੇ। ਜਥੇਬੰਦੀਆਂ 'ਚ ਵੀ ਹੋਰ 'ਚ ਵੀ ਜੁੜਨ ਉਹ, ਹੁਣ ਉਹਨਾਂ ਕੋਲੇ ਵੀ ਪੈਸਾ ਬਚਿਆ ਪਿਆ ਹੁੰਦਾ, ਤਾਂ ਉਹ ਵੀ ਇਸ ਪਿੰਡਾਂ 'ਚ ਮਦਦ ਕਰਨੀ ਚਾਹੀਦੀ ਹੈ ਯਾਰ ਹਨਾ। ਆਪਾਂ ਕੋਈ ਬਾਹਲੇ ਵੱਡੇ ਯੂਟਿਊਬਰ ਨਹੀਂ ਹੈਗੇ ਨੇ ਵੀ ਆਪਾਂ ਕਹਿ ਦਈਏ ਆਪਾਂ ਆਪਣੀ ਮਹੀਨੇ ਦੀ ਕਮਾਈ ਦੇ ਦਾਂਗੇ, ਆਪਾਂ ਨੂੰ ਤਾਂ ਹਜੇ ਆਉਂਦਾ ਹੀ ਕੁਛ ਨਹੀਂ। ਚਲ 25-30 ਹਜ਼ਾਰ ਆਉਂਦਾ ਹੋਊ, ਕੋਈ ਕਮੇਟੀ ਹੋਵੇ ਆਪਾਂ ਦੇ ਵੀ ਦਈਏ। ਚਲ ਆਪਣੀ ਜਿਹੋ ਜਿਹੀ ਸਰਧਾ ਹੁੰਦੀ ਹੈ, ਕੋਈ ਇਹੋ ਜਿਹੀ ਕਮੇਟੀ ਹੋਵੇ ਤਾਂ ਆਪਾਂ ਜਿਵੇਂ ਜੇ ਆਪਣਾ ਹੋ ਪੈਂਦਾ ਹੋਵੇ 1000 2000 ਆਪਾਂ ਦੇ ਵੀ ਸਕਦੇ ਹਾਂ, ਕਿਉਂਕਿ ਜੇ ਆਪਦੇ ਕਣਕ ਘੱਟ ਨਿਕਲਿਆ ਤਾਂ ਨਿਕਲ ਆਵੇ, ਤਾਂ ਉਹ ਕਮੇਟੀ ਬਣੇ ਹਨਾ।
ਹਜ਼ਾਰ ਹਜ਼ਾਰ ਰੁਪਏ ਕਿੱਲੇ ਮਗਰ ਪਾ ਕੇ, ਠੀਕ ਆ, ਵੀ ਮੰਨ ਲਓ ਪਾਈ ਜਾਣ, ਕਿੰਨੇ ਰੁਪਏ ਹੋ ਜਾਣਗੇ ਯਾਰ। ਤੁਸੀਂ 2000 ਕਿੱਲੇ ਨੂੰ ਲਾ ਲਓ 1000 ਨਾਲ, ਠੀਕ ਆ, 2-2 ਲੱਖ ਰੁਪਏ ਇੱਕ ਪਿੰਡ 'ਚ ਹੋ ਸਕਦਾ। ਤੇ ਜੇ 10 ਪਿੰਡ ਇਕੱਠੇ ਹੋਏ ਨਾ ਤਾਂ 20 ਲੱਖ ਰੁਪਈਆ ਹੋ ਸਕਦਾ। ਤਾਂ ਮੰਨ ਲਓ ਜਿੱਥੇ ਜ਼ਿਆਦਾ ਨੁਕਸਾਨ ਆ, ਉੱਥੇ ਕੁਛ ਨਾ ਕੁਛ ਬੰਦੇ ਨੂੰ ਰਾਹਤ ਮਿਲ ਸਕਦੀ ਹੈ। ਸਿੱਖ ਨੂੰ ਖਾਣ ਜੋਗਰੀ 30-40 ਮਣ ਕਣਕ ਹੀ ਉੱਥੇ ਆਪਾਂ ਇਕੱਠੀ ਕਰਕੇ, ਜਾਂ ਸਿਸਟਮ ਜਿਵੇਂ ਵੀ ਬਣਦਾ ਨਾ, ਕੋਈ ਆਪਾਂ ਇਹ ਨਹੀਂ ਕਹਿੰਦੇ ਵੀ ਜਿਵੇਂ ਆਪਾਂ ਕਹਿੰਦੇ ਉਵੇਂ, ਜਿਵੇਂ ਵੀ ਸਿਸਟਮ ਬਣਦਾ, ਪਰ ਉਹਦੇ ਲਈ ਕੋਈ ਬੰਦਾ ਮੂਹਰੇ ਲੱਗਣ ਵਾਲਾ ਹੁੰਦਾ ਨਹੀਂ ਯਾਰ, ਠੀਕ ਆ, ਕੋਈ ਇਹ ਚੀਜ਼ ਦੀ ਇਮਾਨਦਾਰੀ ਨਹੀਂ ਹੁੰਦੀ। ਪਰ ਇੱਥੇ ਜਾ ਕੇ ਆਪਾਂ, ਇੱਥੇ ਆ ਕੇ ਕਿਸਾਨ ਆ ਜਾਂ ਜਿਹੜੇ ਆਪਾਂ ਜ਼ਿਮੀਂਦਾਰ ਭਾਈ ਆ ਗਏ ਜਾਂ ਆਪਾਂ ਪੰਜਾਬੀ ਆ ਗਏ, ਆਪਾਂ ਘਾਟਾ ਖਾ ਜਾਂਦੇ ਹਾਂ, ਕਿਉਂਕਿ ਉਹੀ ਰੱਜਿਆਂ ਨੂੰ ਰਜਾਉਣ ਵਾਸਤੇ ਜਾਂ ਹੋਰਾਂ ਦੇਸ਼ਾਂ 'ਚ ਵੀ ਆਪਣੇ ਹੁਣ ਖਾਲਸਾ ਏਡ ਕੰਮ ਕਰੀ ਜਾਂਦੀ ਹੈ, ਠੀਕ ਆ, ਉਹ ਵੀ ਹੁਣ ਸਹੀ ਕੰਮ ਕਰਦੇ, ਕਿੰਨਾ ਉਹਨਾਂ ਦਾ ਨਾਮ ਬਣਿਆ ਵਾ, ਠੀਕ ਆ, ਪਰ ਉਹਨਾਂ ਦੀ ਟੀਮ ਹੀ ਇੰਨੀ ਜ਼ਿਆਦਾ ਵਧੀਆ ਜਿਹੜੀ ਵੀ ਬਹੁਤ ਵਧੀਆ ਕੰਮ ਕਰ ਰਿਹਾ। ਤੇ ਉੱਥੇ ਆਪਾਂ ਆਪ ਯਾਰ ਪੰਜਾਬੀ, ਠੀਕ ਆ, ਆਪਣੇ ਆਪ ਹੁਣ ਆਪਣੇ ਗੁਰਦੁਆਰਿਆਂ ਦੇ ਬਜਟ ਨੇ ਜਾਂ ਕਿੰਨਾ ਕੁਛ ਹੈਗਾ ਹਨਾ, ਵੀ ਦਾਨ ਪੁੰਨ ਹੁੰਦਾ ਵੀ ਬਹੁਤ, ਇਹ ਨਹੀਂ ਕਹਿੰਦੇ ਆਪਾਂ ਹੁੰਦਾ ਨਹੀਂ, ਪਰ ਜਿੱਥੇ ਆ ਕੇ ਜ਼ਿਮੀਂਦਾਰ ਤਾਂ ਅਗਲਾ ਹਰੇਕ ਹੀ ਕਹਿੰਦਾ ਇਹ ਅੰਨਦਾਤਾ ਨਹੀਂ ਹੈਗਾ, ਮੁੱਲ ਵੇਚਦਾ, ਠੀਕ ਆ। ਆਪਦਾ ਘਰ ਵੀ ਕਿਸਾਨ ਨੇ ਪਾਲਣਾ, ਹੁਣ ਫ੍ਰੀ 'ਚ ਤਾਂ ਸਾਰਿਆਂ ਨੂੰ ਦੇ ਵੀ ਨਹੀਂ ਸਕਦਾ, ਠੀਕ ਆ। ਪਰ ਜਿਹੜੀ ਕੋਸਟ ਤੇ ਕਿੰਨੀ ਕੁ ਕੋਸਟ ਜਿਵੇਂ ਹੋਰ ਕੰਪਨੀਆਂ ਲੈਂਦੀਆਂ ਨੇ, ਕਿੰਨਾ ਕਿੰਨਾ ਪ੍ਰੋਫਿਟ ਲੈਂਦੀਆਂ ਨੇ, ਕਿਸਾਨ ਨੂੰ ਤਾਂ ਓਨਾ ਪ੍ਰੋਫਿਟ ਮਿਲਦਾ ਵੀ ਨਹੀਂ। ਹਰੇਕ ਹੀ ਕੋਈ ਮਿੱਲ ਵਾਲਾ ਲਾ ਲਓ ਜਾਂ ਬਿਜ਼ਨਸਮੈਨ ਲਾ ਲਓ, ਉਹਨਾਂ ਦੇ ਬੀਮੇ ਹੁੰਦੇ ਆ, ਉਹਨਾਂ ਨੂੰ 100-100% ਬੀਮੇ ਹੁੰਦੇ ਆ, ਠੀਕ ਆ। ਉਹ ਫੈਕਟਰੀਆਂ ਤੇ ਮੰਨ ਲਓ 100 ਕਰੋੜ ਦੀ ਫੈਕਟਰੀ ਆ, 200-200 ਕਰੋੜ ਲਈ ਬੈਠੇ ਹੁੰਦੇ ਲੋਨ। ਜੇ ਉਹਨਾਂ ਨੂੰ ਘਾਟਾ ਪੈਂਦਾ ਜਾਂਦਾ, ਫੈਕਟਰੀ ਛੱਡ ਕੇ, ਫੈਕਟਰੀ ਨੂੰ ਜਿੰਦਾ ਲੱਗ ਜਾਂਦਾ, ਉਹ ਛੱਡ ਕੇ ਭੱਜ ਜਾਂਦਾ। ਜੱਟ ਤਾਂ ਆਪਦੀ ਫਸਲ ਛੱਡ ਕੇ ਤਾਂ ਖੇਤ ਛੱਡ ਕੇ ਵੀ ਨਹੀਂ ਭੱਜ ਸਕਦਾ। ਇੰਨਾ ਕੁ ਮਾੜਾ ਜਿਹਾ ਸੋਚਿਆ ਕਰੋ ਵੀ ਜ਼ਿਮੀਂਦਾਰ ਭਾਈ ਆ ਜਿਹੜਾ ਤਾਂ ਸਾਰੇ ਪਾਸੇ ਫਸਿਆ ਵਾ ਹੁੰਦਾ। ਇਕੱਲਾ ਜ਼ਿਮੀਂਦਾਰ ਨਹੀਂ, ਜਿਹੜੇ ਮਜ਼ਦੂਰ ਭਾਈ ਆ ਜਾਂ ਸੀਰੀ ਸੱਪੇ ਨੇ ਨਾਲ ਹਨਾ, ਜੇ ਫਸਲ ਹੋਊਗੀ ਫੇਰ ਹੀ ਯਾਰ ਖੁਸ਼ ਹੋ ਕੇ ਸਾਰਾ ਕੁਛ ਸਿਸਟਮ ਦੇਊਗਾ। ਬਾਕੀ ਕੁਦਰਤ ਦੇ ਉੱਤੇ ਕੁਛ ਨਹੀਂ, ਠੀਕ ਆ। ਆਪਣਾ ਵੀ ਜ਼ਿਮੀਂਦਾਰ ਭਾਈ ਇਸ ਗੱਲ ਦਾ ਮੇਰਾ ਗੁੱਸਾ ਕਰਨਗੇ, ਆਪਣਾ ਵੀ ਥੋੜ੍ਹਾ ਜਿਹਾ ਧੱਕਾ ਹੋ ਜਾਂਦਾ। ਪਿਛਲੇ ਸਾਲ 4-4 ਹਜ਼ਾਰ ਨੂੰ ਤੂੜੀ ਦੀ ਟਰਾਲੀ ਵੇਚੀ ਆ, ਠੀਕ ਆ। ਆਪਾਂ ਨੂੰ ਵੀ ਐਂ ਹੋ ਜਾਂਦਾ ਵੀ ਯਾਰ ਐਤਕੀ ਤਾਂ ਮਸਾਂ ਮੌਕਾ ਮਿਲਿਆ, ਤਾਂ ਐਤਕੀ ਕੋਈ ਟਾਂਗਰ ਨੂੰ ਵੀ ਨਹੀਂ ਪੁੱਛਦਾ, ਠੀਕ ਆ। ਇਹ ਰੱਬ ਨੇ ਦੇਣਾ ਜਿੰਨਾ ਕੁ ਉਨਾ ਕੁ ਦੇਣਾ ਹੀ ਹੁੰਦਾ, ਠੀਕ ਆ। ਤੇ ਹੁਣ ਜਿਹੜਾ ਦੀ ਮਾਰ ਹੋਈ ਉਹਨਾਂ ਦਾ ਵਿਚਾਰਿਆਂ ਦਾ ਕੀ ਬਣੂ? ਵੀ ਆਪਾਂ ਵੀ ਥੋੜ੍ਹਾ ਜਿਹਾ ਸੋਚਿਆ ਕਰੀਏ ਯਾਰ ਹਨਾ, ਵੀ ਜੇ ਇੱਕ ਜ਼ਿਮੀਂਦਾਰ ਇੱਕ ਅੱਧਾ ਕਿੱਲਾ ਆਪਾਂ ਵੀ ਆਪਦੇ ਸੀਰੀ ਸਾਂਝੇ ਨੂੰ ਜਾਂ ਆਪਦੇ ਲਿਹਾਜ਼ ਵਾਲੇ ਬੰਦੇ ਨੂੰ, ਠੀਕ ਆ। ਸਾਰੇ ਬੰਦੇ ਆਪਾਂ ਇਹ ਵੀ ਨਹੀਂ ਕਹਿੰਦੇ, ਮਜ਼ਦੂਰ ਭਾਈ ਵੀ ਫਿਰ ਕਈ ਵਾਰੀ ਨਹੀਂ ਕੰਮ ਆਉਂਦੇ ਜਾਂ ਦਿਹਾੜੀ ਦੇ ਉੱਪਰ ਵੱਧ ਪੈਸੇ ਲਿਆ ਕੇ ਉਹ ਵੀ ਰੱਖ ਲੈਂਦੇ, ਮੁੜ ਕੇ ਕੰਮ ਤੇ ਵੀ ਨਹੀਂ ਆਉਂਦੇ, ਠੀਕ ਆ। ਆਪਣਾ ਵੀ ਵਾਹ ਪੈਂਦਾ ਰਹਿੰਦਾ, ਜਿਨ੍ਹਾਂ ਨੂੰ ਵੱਧ ਪੈਸੇ ਦੇ ਦੇ ਇਹ ਵੀ ਨਹੀਂ ਆਉਂਦੇ, ਪਰ ਜਿਹੜੇ ਸਹੀ ਬੰਦੇ ਵੀ ਹੈਗੇ ਨੇ ਵਿੱਚ, ਠੀਕ ਆ, ਜਿਹੜੇ ਆਪਣੇ ਨਾਲ ਭਰਾਵਾਂ ਵਾਂਗੂ ਜੁੜੇ ਹੁੰਦੇ ਵੀ ਉਹਨਾਂ ਨੂੰ ਇੱਕ ਅੱਧੇ ਕਿੱਲੇ ਦਾ ਟਾਂਗਰ ਦਿੱਤਾ ਜਾਵੇ, ਠੀਕ ਆ। ਐਤਕੀ ਉਹਨਾਂ ਕੋਲੇ ਵੀ ਮੌਕਾ ਗਿਆ, ਐਤਕੀ ਟਾਂਗਰ ਸਸਤਾ ਗਾ, ਆਪਦੀ ਤੂੜੀ ਬਣਾ ਸਕਦੇ ਆ ਨਾ, ਪਸ਼ੂ ਪਾਲਣ ਕਰਨ। ਕਿਉਂਕਿ ਇਸੇ ਕੰਮ ਕਰਕੇ ਆਪਣੀਆਂ ਵੀਡੀਓ 'ਚ ਹਮੇਸ਼ਾ ਤੁਹਾਨੂੰ ਇਹੀ ਗੱਲ ਕਰਦੇ ਹੁੰਦੇ ਆ ਵੀ ਯਾਰ ਇਕੱਲੀ ਖੇਤੀ ਤੇ ਨਾ ਡਿਪੈਂਡ ਰਹੋ, ਨਾਲ ਕੋਈ ਸਬਜ਼ੀਆਂ ਦੀ ਖੇਤੀ ਜਾਂ ਕੋਈ ਪਸ਼ੂ ਪਾਲਣ, ਠੀਕ ਆ। ਜਿਵੇਂ ਹੁਣ ਆਪਾਂ ਨੂੰ ਖੇਤੀ 'ਚ ਮਾਰ ਪੈ ਗਈ, ਠੀਕ ਆ, ਤਾਂ ਪਸ਼ੂ ਪਾਲਣ, ਇੱਕ ਅੱਧਾ ਪਸ਼ੂ ਹੁੰਦਾ ਆਪਣੇ ਕੋਲ, ਉਹ ਵੇਚ ਕੇ ਵੀ ਘਰ ਦੀ ਕਬੀਲਦਾਰੀ ਚੱਲ ਸਕਦੀ ਹੈ ਕਿਸੇ ਦੇ ਮੂਹਰੇ ਹੱਥ ਅੱਡਣ ਨਾਲੋਂ। ਤਾਂ ਰੱਬ ਉਹਨਾਂ ਨੂੰ ਬਲ ਬਖਸ਼ੇ, ਭਾਣਾ ਮੰਨਣ ਦਾ ਬਲ ਬਖਸ਼ੇ, ਜਿਹੜੇ ਜਿੱਥੇ 100% ਨੁਕਸਾਨ ਹੋਇਆ। ਪਰ ਮੇਰਾ ਤਾਂ ਇਹੀ ਸੁਝਾਅ ਹੈਗਾ ਹਨਾ ਵੀ ਆਪਾਂ ਰੀਲਾਂ ਸ਼ੇਅਰ ਕਰਨ ਨਾਲੋਂ ਜਾਂ ਵਾਹਿਗੁਰੂ ਵਾਹਿਗੁਰੂ ਲਿਖਣ ਨਾਲ ਉਹਨਾਂ ਦੀ ਕੋਈ ਕਮੇਟੀ ਬਣੇ। ਚੱਲ ਐਤਕੀ ਦਾ ਜਿਹੜਾ ਕੁਛ ਹੋ ਗਿਆ ਹੋ ਗਿਆ, ਗਾਹਾਂ ਨੂੰ ਪੰਜ ਪੰਜ ਚਾਰ ਚਾਰ ਪਿੰਡਾਂ ਦੀ, 10-10 ਪਿੰਡਾਂ ਦੀ, ਜਿਵੇਂ ਵੀ ਸਿਸਟਮ ਆਉਂਦਾ ਯਾਰ, ਬੰਦੇ ਮੂਹਰੇ ਆਉਣ, ਠੀਕ ਹੈ। ਇੱਥੇ ਲੀਡਰਾਂ ਨੂੰ ਮੂਹਰੇ ਆਉਣਾ ਚਾਹੀਦਾ, ਉਹਨਾਂ ਕੋਲ ਬਥੇਰਾ ਫੰਡ ਹੁੰਦਾ, ਠੀਕ ਹੈ। ਤਾਂ ਉਹ ਪਿੰਡਾਂ ਦੀ ਪੁੱਛ ਗਿੱਛ ਹੋਣੀ ਚਾਹੀਦੀ ਹੈ, ਜਿਹੜੇ ਜਿਹੜੇ ਪਿੰਡਾਂ 'ਚ ਇੰਨਾ ਨੁਕਸਾਨ ਹੋਇਆ, ਠੀਕ ਆ। ਫਿਰ ਇਸ ਚੀਜ਼ ਦੇ ਮੈਂ ਤੁਹਾਨੂੰ ਨੈਗੇਟਿਵ ਪੁਆਇੰਟ ਵੀ ਇੱਕ ਦੱਸ ਦਾਂਗਾ, ਠੀਕ ਹੈ। ਪਿੱਛੇ ਗੜੇਮਾਰੀ ਹੋਈ ਸੀਗੀ ਉਦੋਂ ਨਰਮਿਆਂ ਤੋਂ, ਹੈ ਨਾ, ਉੱਥੇ ਆਪਾਂ ਥੋੜ੍ਹੇ ਜਿਹੇ ਜ਼ਿਮੀਂਦਾਰ ਵੀ ਧੱਕਾ ਕਰਦੇ ਹਾਂ, ਤਾਂ ਹੀ ਫਿਰ ਲੋਕ ਨਹੀਂ ਆਪਣਾ ਉਹ ਕਰਦੇ। ਤਾਂ ਉੱਥੇ ਲੋਕਾਂ ਨੇ ਨਰਮੇ ਵਾਲੇ ਵਾਹਣ ਪਟਵਾਰੀਆਂ ਨਾਲ ਕਰਕੇ ਗਿੱਟ ਮਿੱਟ, ਤੁਹਾਨੂੰ ਪਤਾ ਹੀ ਹੈ ਪਿੰਡਾਂ 'ਚ ਰਹਿੰਦੇ ਆ ਜਿਹੜਾ ਸਾਰਾ ਕੁਛ ਕੀ ਚੱਲਦਾ ਹੁੰਦਾ। ਤਾਂ ਉਹਨਾਂ ਨੇ ਨਰਮੇ ਵਾਲੇ ਵਾਹਣ ਝੋਨੇ ਉਹ ਕਰਾ ਲਏ, ਝੋਨੇ ਵਾਲੇ ਵਾਹਣ ਨਰਮੇ 'ਚ ਪਵਾ ਲਏ, ਕਿਉਂਕਿ ਨਰਮੇ ਦਾ ਨੁਕਸਾਨ ਸੀਗਾ। ਐਂ ਜੇ ਹੋਇਆ ਸੀਗਾ ਸਿਸਟਮ ਉਦੋਂ, ਮਤਲਬ 3-4 ਸਾਲਾਂ ਦੀ ਗੱਲ ਆ, ਠੀਕ ਆ। ਅਤੇ ਜਿਹੜੇ ਮੂਹਰਲੇ ਮੂਹਰਲੇ ਬੰਦੇ ਸੀ, ਉਹ ਪਟਵਾਰੀਆਂ ਨੂੰ ਚਾਹ ਪਾਣੀ ਪਿਆ ਕੇ ਜਾਂ ਕੋਈ ਲੱਲਾ ਭੱਬਾ ਕਰਕੇ ਕਿਸੇ ਨੇ, ਬਥੇਰੇ ਪਿੰਡਾਂ 'ਚ ਹੋਇਆ ਸੀ ਯਾਰ, ਹੁਣ ਆਪਾਂ ਇੱਥੇ ਬੋਲਦੇ ਨਾਂ ਲੈਂਦੇ ਚੰਗੇ ਨਹੀਂ ਲੱਗਦੇ। ਅਤੇ ਪਟਵਾਰੀਆਂ ਨਾਲ ਵਿੱਚ ਵਿੱਚ ਅੱਧ ਉੱਧ ਕਰਕੇ ਵੀ ਉਹਨਾਂ ਨੇ ਸਿਸਟਮ ਆਪਦੇ ਵਾਹਣ ਵੂਹਣ ਪਵਾ ਗਏ ਸੀ। ਉੱਥੇ ਫਿਰ ਸਰਕਾਰ ਦਾ ਪੈਸਾ ਵੀ ਦੂਜੇ ਲੋਟ ਜਾਂਦਾ ਗਾ। ਤਾਂ ਇਹ ਬੀਮਾ ਤਾਂ ਹੋਣਾ ਹੀ ਐ ਚਾਹੀਦਾ ਵੀ ਕੰਪਨੀ ਕੋਈ ਟਰਸਟਡ ਕੰਪਨੀ ਹੋਵੇ, ਠੀਕ ਆ, ਉਹ 1000 2000 ਹਰਿਆਣੇ 'ਚ ਤਾਂ ਮੇਰਾ ਖਿਆਲ ਹੈਗਾ, ਉਹ ਬੀਮਾ ਦੇ ਲਵੇ ਤਾਂ ਆਪਾਂ ਨੂੰ ਉਸ ਚੀਜ਼ ਦਾ ਡਰ ਨਹੀਂ। ਜੇ ਆਪਣੀ ਮੰਨ ਲਓ 60 ਮਣੀ ਕਣਕ ਨਿਕਲਦੀ, ਆਪਾਂ 55 56 ਮੰਨ ਕੇ ਚੱਲੀਏ, ਠੀਕ ਆ, ਅਤੇ ਬੀਮਾ ਵਿੱਚੋਂ ਕਟਾਈਏ, ਅਤੇ ਪ੍ਰਾਈਵੇਟ ਕੰਪਨੀਆਂ 'ਚ ਫਿਰ ਇਸ ਧੱਕੇਸ਼ਾਹੀ ਥੋੜ੍ਹੀ ਜਿਹੀ ਨਹੀਂ ਹੁੰਦੀ, ਸਰਕਾਰੀ ਕੰਮਾਂ 'ਚ ਧੱਕੇਸ਼ਾਹੀ ਹੋ ਜਾਂਦੀ ਆ। ਤਾਂ ਇਸ ਵੀਡੀਓ ਦਾ ਇਹੀ ਮਕਸਦ ਸੀਗਾ। ਤੁਹਾਨੂੰ ਵੀਡੀਓ ਕਿਵੇਂ ਲੱਗੀ, ਮੇਰੇ ਵਿਚਾਰਾਂ ਨਾਲ ਤੁਸੀਂ ਸਹਿਮਤ ਹੋ, ਠੀਕ ਆ। ਚਲੋ ਕਿਸੇ ਦੇ ਗਲਤ ਕਮੈਂਟ ਵੀ ਆਉਣਗੇ, ਉਹਦਾ ਆਪਾਂ ਨੂੰ ਕੋਈ ਚੱਕਰ ਨਹੀਂ ਸੀਗਾ, ਆਪਣੀ ਜੋ ਫੀਲਿੰਗ ਹੁੰਦੀ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਸਕਦੇ ਹਾਂ। ਕਿਉਂਕਿ ਆਹ ਦੇਖੋ ਖੁੱਲ੍ਹੇ ਅਸਮਾਨ 'ਚ ਕਿਸਾਨ ਦੀ ਫਸਲ ਪਈ ਹੈ ਅਤੇ ਦਿਲ ਓਨਾ ਚਿਰ ਧੱਕ ਧੱਕ ਹੀ ਕਰੀ ਜਾਂਦਾ ਜਿੰਨਾ ਚਿਰ ਇਹ ਮੰਡੀ 'ਚ ਜਾ ਕੇ ਬੋਰੀਆਂ 'ਚ ਨਹੀਂ ਪੈਂਦੀ ਅਤੇ ਜਾਂ ਆਪਣੇ ਖਾਣ ਜੋਗਰੀ। ਪਸ਼ੂਆਂ ਨੂੰ ਵੀ ਪੰਜ ਪੰਜ ਚਾਰ ਚਾਰ ਪਸ਼ੂ ਹੈਗੇ ਨੇ, ਉਹਨਾਂ ਦੇ ਵੀ ਢਿੱਡ ਇਸੇ ਤੋਂ ਭਰਨੇ ਆ, ਤਾਂ ਬਹੁਤ ਔਖਾ ਹੁੰਦਾ ਗਾ। ਤਾਂ ਰੱਬ ਮੂਹਰੇ ਇਹੀ ਅਰਦਾਸ ਆਪਣੀ, ਚਲੋ ਜੋ ਹੋਰ ਸਿਸਟਮ ਆ ਉਹ ਤਾਂ ਟਾਈਮ ਨਾਲ ਹੋਣਾ ਜਾਂ ਲੋਕਾਂ ਦੀ ਯੂਨਿਟੀ ਨਾਲ ਹੋਣਾ, ਅਤੇ ਰੱਬ ਮੂਹਰੇ ਵੀ ਇਹੀ ਅਰਦਾਸ ਆ ਵੀ ਬਾਬਾ ਚਲੋ ਇਨਸਾਨਾਂ ਤੋਂ ਗਲਤੀਆਂ ਹੁੰਦੀਆਂ ਨੇ, ਆਪਾਂ ਇਹ ਨਹੀਂ ਕਹਿੰਦੇ ਵੀ ਗਲਤੀਆਂ ਹੋਈਆਂ ਨਹੀਂ ਹੁੰਦੀਆਂ। ਤਾਂ ਸਾਰਿਆਂ ਨੂੰ ਇਹ ਬਸ ਇੰਨਾ ਕੁ ਮੌਸਮ ਦਾ ਥੋੜ੍ਹਾ ਜਿਹਾ ਧਿਆਨ ਰੱਖਿਆ ਕਰ। ਚਲੋ ਜੇ ਹੁੰਦਾ ਹੀ ਆ ਵੀ ਕਿਤੇ ਕੋਈ ਗਲਤੀਆਂ ਹੋਈਆਂ ਹੁੰਦੀਆਂ, ਕੋਈ ਪਾਪ ਹੋਇਆ ਹੁੰਦਾ, ਠੀਕ ਆ, ਤਾਂ ਚਲ ਸੱਟ ਮਾਰਨੀ ਹੁੰਦੀ ਆ ਵਾਹਿਗੁਰੂ ਨੇ, ਆਪਾਂ ਕਹਿੰਦੇ ਹਾਂ ਦਿਖਾਉਣਾ ਹੁੰਦਾ ਆਪਦਾ ਸਿਸਟਮ, ਤਾਂ ਘੱਟੋ ਘੱਟ ਖਾਣ ਜੋਗਰੇ ਦਾਣੇ ਇੰਨੇ ਕੁ ਤਾਂ ਮਿਹਰ ਰੱਖਿਆ ਕਰੇ ਵੀ 40-50% ਤਾਂ ਯਾਰ, ਠੀਕ ਆ, ਵਾਹਿਗੁਰੂ ਮੂਹਰੇ ਆਪਾਂ ਇਹੀ ਕਰਦੇ ਹਾਂ ਵੀ 40-50% ਦਾ ਮਾੜਾ ਦਿਖਾ ਕੇ, ਕਿਵੇਂ ਕਹਿੰਦੇ ਹੁੰਦੇ ਆ, ਆਪਦਾ ਸਿਸਟਮ ਵੀ ਕੁਦਰਤ ਵੀ ਹੈਗੀ ਆ, ਤਾਂ ਕੁਦਰਤ ਨਾਲ ਵੀ ਦਿਨੋਂ ਦਿਨ ਹੋਈ ਜਾਂਦਾ ਖਿਲਵਾੜ। ਪਰ ਹੋਰਲਾਂ ਦੇਸ਼ਾਂ 'ਚ ਇਹ ਕੁਦਰਤ ਨੂੰ ਬਹੁਤ ਪਿਆਰ ਕੀਤਾ ਜਾਂਦਾ, ਠੀਕ ਆ। ਆਪਣੀ ਥੋੜ੍ਹਾ ਜਿਹਾ ਹੈਗਾ, ਆਪਾਂ ਅੱਗਾਂ ਲਾਉਂਦੇ ਹੋਰ ਕਰਦੇ ਹਾਂ, ਉਹ ਸਿਸਟਮ ਉਹ ਜਿਹਾ ਮਜਬੂਰੀਆਂ ਹੁੰਦੀਆਂ ਨੇ, ਉਹ ਸਿਸਟਮ 'ਚ ਵੀ ਫਿਰ ਵੀਡੀਓ ਜ਼ਿਆਦਾ ਲੰਮੀ ਹੋ ਜਾਂਦੀ ਹੈ। ਤਾਂ ਮਾੜਾ ਜਿਹਾ ਕਿਸਾਨ ਵੀ ਸੰਭਲ ਕੇ ਚੱਲਣ ਵੀ ਯਾਰ ਕੁਦਰਤ ਨਾਲ ਨਾ ਧੱਕਾ ਕਰਿਆ ਕਰਨ, ਹੈ ਨਾ। ਬਾਕੀ ਇਹ ਸਰਕਾਰਾਂ ਨੇ ਦਿੱਤੀਆਂ ਨੇ ਜਿਹੜੀਆਂ ਰੇਹਾਂ ਸਪਰੇਹਾਂ, ਸਾਰੇ ਹਰਬੀਸਾਈਡ ਆ ਗਏ, ਇਹ ਸਰਕਾਰਾਂ ਨੇ ਦੇਣੀ, ਅੱਗੇ ਵੀ ਲੋਕ ਕਰਦੇ ਸੀਗੇ। ਹੁਣ ਜਿਵੇਂ ਜਿਵੇਂ ਟੈਕਨੋਲੋਜੀ ਹੋਈ ਜਾਂਦੀ ਉਵੇਂ ਜਿਵੇਂ ਆਪਾਂ ਵੀ ਥੋੜ੍ਹੇ ਜਿਹੇ ਸੁਖਲ ਹੋਈ ਜਾਂਦੇ ਹਾਂ। ਤਾਂ ਰੱਬ ਮੂਹਰੇ ਇਹੀ ਬੇਨਤੀ ਹੈ ਵੀ ਅੱਗੇ ਕਿਰਪਾ ਰੱਖੀਂ, ਜਿੰਨਾ ਪਿੰਡਾਂ 'ਚ ਵੀ ਫਸਲ ਬਚੀ ਆ ਅਤੇ ਉਹ ਪਿੰਡਾਂ ਵਾਲਿਆਂ ਨੂੰ ਇਹੀ ਬੇਨਤੀ ਆ, ਠੀਕ ਆ। ਆਪਾਂ ਲੰਗਰ ਲਾਉਣੇ ਆ ਹਮੇਸ਼ਾ ਹੀ, ਪੰਜਾਬੀ ਅੱਗੇ ਆਉਂਦੇ ਆ, ਆਪਾਂ ਪੰਜਾਬੀਆਂ ਨੂੰ ਮਾੜਾ ਨਹੀਂ ਕਹਿੰਦੇ, ਬਹੁਤ ਕੁਛ ਕਰਦੇ ਆ, ਠੀਕ ਆ। ਉਦੋਂ ਹੜ੍ਹਾਂ ਵੇਲੇ ਵੀ ਬਹੁਤ ਕੁਛ ਕੀਤਾ ਸੀ, ਤਾਂ ਉਹਨਾਂ ਦਾ ਵੀ ਥੋੜ੍ਹਾ ਜਿਹਾ, ਕਿਉਂਕਿ ਕਈ ਵਾਰੀ ਜਾਗ ਲਾਉਣ ਵਾਲੀ ਗੱਲ ਹੋ ਜਾਂਦੀ ਹੈ ਵੀ ਯਾਰ, ਠੀਕ ਆ, ਇਹ ਸਿਸਟਮ ਬੰਦੇ ਨੂੰ ਹੋ ਜਾਂਦਾ ਵੀ ਯਾਰ ਹਾਂ ਆਪਾਂ ਨੂੰ ਆਹ ਕੰਮ ਕਰਨਾ ਚਾਹੀਦਾ, ਠੀਕ ਆ। ਕਿਉਂਕਿ ਗੜੇਮਾਰੀ ਵਾਲੀਆਂ ਵੀਡੀਓ ਆਈਆਂ ਨੇ, ਉਹਨਾਂ 'ਤੇ ਬਥੇਰੇ ਬੰਦਿਆਂ ਨੇ ਵਾਹਿਗੁਰੂ ਵਾਹਿਗੁਰੂ ਕਮੈਂਟ ਕੀਤਾ, ਤਾਂ ਉਹੋ ਜਿਹੇ ਬੰਦੇ ਹੋ ਸਕਦੇ ਕੋਈ। ਬਾਕੀ ਜੋਬ ਵਾਲੇ ਬੰਦਿਆਂ ਨੂੰ ਨਹੀਂ ਫਰਕ ਪੈਂਦਾ ਹੁੰਦਾ, ਜੇ ਕਿਸੇ ਬੰਦੇ ਦੀ 70,000 ਰੁਪਏ ਮੰਥਲੀ ਜੋਬ ਪੈਂਦੀ ਆ, ਕਿਸਾਨ ਨੇ ਤਾਂ ਸਾਲ ਬਾਅਦ 70,000 ਰੁਪਏ ਫਸਲ ਤੋਂ ਕਮਾਉਣਾ ਹੁੰਦਾ, 50,000 ਕਮਾਉਣਾ ਹੁੰਦਾ, ਠੀਕ ਆ। ਤੇ 70 70, 80 ਹਜ਼ਾਰ, 2-2 ਲੱਖ ਵਾਲੇ ਜੋਬਾਂ ਵਾਲੇ ਬੰਦੇ ਵੀ ਬੈਠੇ ਨੇ, ਠੀਕ ਆ। ਉਹਨਾਂ ਨੂੰ ਵੀ ਥੋੜ੍ਹਾ ਬਹੁਤਾ ਇਸ ਮੀਟਰ 'ਚ ਕਰਨਾ ਚਾਹੀਦਾ। ਕੋਈ ਕਿਸੇ ਦਾ ਪਿੰਡ 'ਚ ਭਰਾ ਹੈਗਾ, ਠੀਕ ਆ, ਕੋਈ ਤਾਂ ਉਹਦਾ ਭਰਾ ਦੀ ਹੈਲਪ ਕਰਨੀ ਚਾਹੀਦੀ ਆ ਨਾ, ਠੀਕ ਆ। ਕੋਈ ਠੇਕੇ ਵਾਲਿਆਂ ਨੂੰ ਵੀ ਥੋੜ੍ਹਾ ਜਿਹਾ ਸੋਚਣਾ ਚਾਹੀਦਾ, ਠੀਕ ਆ। ਠੇਕੇ 'ਚ ਕੋਈ ਰਿਆਇਤ ਰੱਪਾ ਕਰਨਾ ਚਾਹੀਦਾ ਹੈ ਨਾ, ਵੀ ਯਾਰ ਕੋਈ ਗੱਲ ਨਹੀਂ, ਜੇ ਐਤਕੀ ਫਸਲ ਮਰ ਗਈ ਤਾਂ ਵੀ ਯਾਰ ਤੂੰ ਕਿੱਥੋਂ ਦੇਂਗਾ, ਵੀ ਅਗਲੀ ਵਾਰ ਦੇ ਦੀਂ, ਆਪਾਂ ਵਿਆਜ ਨਹੀਂ ਲਾਉਂਦੇ, ਜਾਂ 5-4 ਹਜ਼ਾਰ ਘੱਟ ਦੇ ਦੀਂ, ਹੈ ਨਾ। ਜਿਵੇਂ ਵੀ ਯਾਰ ਸਿਸਟਮ ਬਣਦਾ ਵੀ। ਮੇਰੀ ਵੀਡੀਓ ਦਾ ਮਤਲਬ ਇਹੀ ਆ, ਆਪਾਂ ਕੋਈ ਵਿਊਆਂ 'ਤੇ ਟਾਰਗੇਟ ਨਹੀਂ ਕਰਦੇ, ਹੈ ਨਾ। ਤੁਹਾਨੂੰ ਪਤਾ ਹੀ ਆਪਣੇ ਚੈਨਲ ਦਾ, ਸਾਰੀਆਂ ਵੀਡੀਓ ਜਾ ਕੇ ਦੇਖ ਲਓ, ਆਪਾਂ ਕਿਤੇ ਕੋਈ ਇਹ ਚੀਜ਼ ਨਹੀਂ ਹੈਗੀ ਵੀ ਆਪਾਂ ਵਿਊਆਂ 'ਤੇ ਟਾਰਗੇਟ ਕਰਨਾ। ਹੁਣ ਵੀਡੀਓ ਬਣਾਉਣੀ ਹੁੰਦੀ ਆਪਾਂ ਵਿਊ ਉੱਥੇ ਗੜੇ ਪੈਂਦੇ ਤੇ ਜਾ ਕੇ ਕਿਸਾਨਾਂ ਦੇ ਮੂੰਹ 'ਚ ਮਾਈਕ ਥੁੰਨ ਦਿੰਦੇ, ਹਨਾ। ਤੁਸੀਂ ਵੀ ਵਾਧੂ ਲਾਈਕ ਕਮੈਂਟ ਕਰਦੇ, ਵਿਊ ਆਉਂਦੇ, ਪਰ ਯਾਰ ਉੱਥੇ ਆਪਣਾ ਇਹ ਨੇਚਰ ਹੈ ਨਹੀਂ, ਹਨਾ, ਵੀ ਆਪਾਂ ਕਿਸੇ ਨੂੰ ਰੋਂਦੇ ਕਿਸਾਨ ਨੂੰ ਦਿਖਾ ਕੇ, ਹਨਾ, ਵੀ ਵਿਊ ਖੱਟਣ ਦੀ ਕੋਸ਼ਿਸ਼ ਕਰੀਏ। ਉਹ ਤੁਹਾਨੂੰ ਵੀ ਪਤਾ ਹੁਣ ਜਿਹੜੇ ਦੀ ਫਸਲ ਮਰਦੀ ਹੈ, ਜਿਹੜੇ ਜ਼ਿਮੀਂਦਾਰ ਭਾਈ, ਉਹਨਾਂ ਨੂੰ ਦੁੱਖ ਕਿੰਨਾ ਹੁੰਦਾ। ਮੈਂ ਪਹਿਲਾਂ ਵੀ ਗੱਲ ਕਰਕੇ ਹਟਾਂ, ਅਗਲੇ ਨੇ 100 ਵੱਢਣੇ ਵੱਢੇ ਹੁੰਦੇ ਆ। ਤਾਂ ਆਪਣਾ ਤਾਂ ਵੀਡੀਓ ਬਣਾਉਣ ਦਾ ਮਤਲਬ ਇਹੀ ਹੈ ਵੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਤੇ ਬਸ ਅੱਗੇ ਖੈਰ ਸੁੱਖ ਰੱਖੇ, ਜੋ ਵੀ ਰਹਿੰਦੀਆਂ ਨੇ ਫਸਲਾਂ, ਠੀਕ ਆ, ਉਹ ਸਹੀ ਤਰ੍ਹਾਂ ਪੱਕ ਜਾਣ। ਤੇ ਕਰਿਆ ਕਰੋ, ਅਰਦਾਸ ਕਰਿਆ ਕਰੋ ਯਾਰ, ਰੱਬ ਕਦੇ ਵੀ ਉਹ ਨਹੀਂ ਕਰਦਾ। ਕੋਈ ਗੱਲ ਨਹੀਂ, ਜਿੱਥੇ ਧੱਕਾ ਹੋਇਆ ਉੱਥੇ ਆ ਦੁੱਗਣੇ ਦਾਣੇ ਹੋਣਗੇ ਗਾਹਾਂ ਨੂੰ। ਹੜ੍ਹਾਂ ਵਾਲੇ ਥਾਂ ਵੀ ਫਸਲਾਂ ਦੁੱਗਣੀਆਂ ਹੋਈਆਂ ਸੀਗੀਆਂ। ਤਾਂ ਹੈਗੇ ਨੇ, ਬਹੁਤ ਚੰਗੇ ਬੰਦੇ ਵੀ ਹੈਗੇ ਨੇ, ਤਾਂ ਤੁਹਾਡਾ ਹੱਥ ਜ਼ਰੂਰ ਫੜਿਆ ਜਾਊਗਾ। ਸਰਕਾਰ ਮੂਹਰੇ ਵੀ ਇਹੀ ਬੇਨਤੀ ਹੈ ਵੀ ਪਾਰਟੀਆਂ ਆਉਂਦੀਆਂ ਰਹਿੰਦੀਆਂ, ਜਾਂਦੀਆਂ ਰਹਿੰਦੀਆਂ, ਪਰ ਕਿਸਾਨ ਦੀ ਬਾਂਹ ਜ਼ਰੂਰ ਫੜਿਆ ਕਰੋ। ਇਹ ਨਹੀਂ ਹੁੰਦਾ ਵੀ ਇਕੱਲਾ ਵੋਟਾਂ ਵੇਲੇ ਸਿਸਟਮ ਕਰਿਆ ਕਰੋ ਤੁਸੀਂ। ਤਾਂ ਬਾਕੀ ਯੂਟਿਊਬ ਭਰਾਵਾਂ ਨੂੰ ਵੀ ਬੇਨਤੀ ਹੈ ਵੀ ਇਸ ਤਰ੍ਹਾਂ ਦਾ ਵੀਡੀਓ ਪਾਈਆਂ ਜਾਣ, ਵੀ ਕੋਈ ਕਮੇਟੀਆਂ ਬਣਨ ਜਿਹੜੇ ਕਿਸਾਨ ਭਰਾਵਾਂ ਦੇ ਮਾਰ ਤੇ ਦੇ ਸਕਣ, ਵੀ ਦਾਨ ਪੁੰਨ ਕਰ ਸਕਣ, ਠੀਕ ਹੈ। ਸਾਰੇ ਯੂਟਿਊਬਰਾਂ ਨੂੰ ਬੇਨਤੀ ਹੈ ਵੀ ਵੀਡੀਓ ਮੇਰੀ ਸ਼ੇਅਰ ਕੀਤੀ ਜਾਵੇ ਜਾਂ ਆਪਦੇ ਵਿਊ ਪੁਆਇੰਟ ਦੇ ਕੇ ਵੀਡੀਓ ਪਾਈਆਂ ਜਾਣ ਇਸ ਕੰਮਾਂ 'ਤੇ, ਤੇ ਜਾਗ ਲੱਗੇ ਲੋਕਾਂ ਨੂੰ, ਲੋਕ ਜਿਹੜੇ ਜਿੱਥੇ ਫਸਲਾਂ ਦਾ ਨੁਕਸਾਨ ਹੋਇਆ ਆਪਣੇ ਜੱਟ ਭਰਾਵਾਂ ਦਾ, ਜ਼ਿਮੀਂਦਾਰ ਭਰਾਵਾਂ ਦਾ, ਠੀਕ ਹੈ। ਕਿਉਂਕਿ ਖੇਤੀ ਤਾਂ ਕੋਈ ਵੀ ਕਰ ਸਕਦਾ, ਉਹ ਜ਼ਿਮੀਂਦਾਰ ਭਰਾ 'ਚ ਆ ਜਾਂਦਾ ਜਿਹੜਾ ਬੰਦਾ ਖੇਤੀ ਕਰਦਾ, ਤਾਂ ਉੱਥੇ ਜੇ ਕਿਸਾਨਾਂ ਦੀ ਕੋਈ ਮਦਦ ਹੋ ਸਕੇ ਤਾਂ ਠੀਕ ਆ। ਦੋਸਤੋ, ਧੰਨਵਾਦ। ਜੇ ਕੋਈ ਆਪਾਂ ਤੋਂ ਕਿਸੇ ਭਾਈਚਾਰੇ ਨੂੰ ਜਾਂ ਕਿਸੇ ਨੂੰ ਗਲਤ ਫਲਤ ਬੋਲਿਆ ਜਾਵੇ, ਉਹਦੇ ਵਾਸਤੇ ਆਪਾਂ ਮਾਫੀ ਚਾਹੁੰਦੇ ਹਾਂ। ਆਪਾਂ ਨੂੰ ਜਿੰਨੀ ਕੁ ਸਰਬੁੱਧੀ ਪਰਮਾਤਮਾ ਨੇ ਬਖਸ਼ੀ ਆ, ਉਸ ਹਿਸਾਬ ਨਾਲ ਆਪਾਂ ਗੱਲ ਕਰ ਲੈਂਦੇ ਹਾਂ। ਤੁਹਾਨੂੰ ਵੀਡੀਓ ਚੰਗੀ ਲੱਗਦੀ ਹੁੰਦੀ ਆ, ਸ਼ੇਅਰ, ਕਮੈਂਟ, ਲਾਈਕ ਕਰ ਦਿਆ ਕਰੋ, ਨਹੀਂ ਸਕਿੱਪ ਕਰ ਦਿਆ ਕਰੋ, ਹਨਾ। ਇੱਥੇ ਹਰ ਇੱਕ ਨੂੰ ਬੋਲਣ ਦੀ ਆਜ਼ਾਦੀ ਆ, ਹਰ ਇੱਕ ਨੂੰ ਆਪਦੇ ਕਮੈਂਟ ਕਰਨ ਦੀ ਆਜ਼ਾਦੀ ਆ, ਠੀਕ ਆ। ਤੇ ਜੁੜੋ, ਖੇਤੀ ਨਾਲ ਜੁੜੋ, ਕਿਸਾਨਾਂ ਦੀ ਮਦਦ ਕਰੋ, ਠੀਕ ਆ। ਖੇਤੀ ਨਹੀਂ ਕਰ ਸਕਦੇ ਤਾਂ ਖੇਤੀ ਬਾਰੇ ਪੜ੍ਹੋ, ਲਿਖੋ, ਸੁਣੋ ਜ਼ਰੂਰ, ਠੀਕ ਆ, ਵੀ ਖੇਤੀ 'ਚ ਕੀ ਦਿੱਕਤਾਂ ਆਉਂਦੀਆਂ ਨੇ ਤੇ ਕੀ ਆਪਾਂ ਕਰ ਸਕਦੇ ਹਾਂ। ਸੁਝਾਅ ਦਿਓ। ਮੈਥੋਂ ਵੀ ਬਹੁਤ, ਮਤਲਬ ਕੁਛ ਵੀ ਨਹੀਂ ਹੈਗਾ, ਬਹੁਤ ਜ਼ਿਆਦਾ ਸੂਝਵਾਨ ਬੰਦੇ ਬੈਠੇ ਆ ਜਿਹੜੇ ਇਸ ਚੀਜ਼ਾਂ ਦਾ ਹੱਲ ਕੱਢ ਸਕਦੇ ਆ, ਕਿਉਂਕਿ ਆਏ ਸਾਲ ਹੀ ਇਹ ਹੁੰਦਾ, ਕਦੇ ਹੜ੍ਹ ਆ ਗਏ, ਕਦੇ ਮੀਂਹ ਆ ਗਏ, ਕਦੇ ਗੜੇ ਆ ਗਏ ਤੇ ਧੱਕਾ ਹੁੰਦਾ ਗਾ, ਕਿਸਾਨਾਂ ਨਾਲ ਧੱਕਾ ਹੋ ਜਾਂਦਾ। ਤਾਂ ਉੱਥੇ ਫਿਰ ਫਾਹੇ ਲੈਣ ਵਾਲਾ ਸਿਸਟਮ, ਕਿਉਂਕਿ ਵੱਢਣੇ ਵੱਡੇ ਵੱਢੇ ਹੁੰਦੇ ਆ ਹਰ ਇੱਕ ਨੇ। ਉਹੀ ਗੱਲ ਕਰਨੀ ਵੀ ਜੋਬ ਅਗਲੇ ਦੀ ਮੰਥਲੀ ਹੁੰਦੀ ਹੀ ਹੁੰਦੀ ਆ, ਵੱਧ ਤੋਂ ਵੱਧ ਇੱਕ ਮਹੀਨਾ ਜੋਬ ਦੇ ਪੈਸੇ ਗੌਰਮੈਂਟ ਨਾ ਦੇਊ, ਤਨਖਾਹ ਨਾ ਦੇਊ, ਅਗਲੇ ਮਹੀਨੇ ਉਹ ਮਿਲ ਹੀ ਜਾਣੀ। ਪਰ ਆਹ ਹੁਣ ਜਿਹਦੀ ਕਣਕ ਹੋ ਗਈ ਬਰਬਾਦ, ਉਹ ਤਾਂ ਅਗਲੀ ਫਸਲ ਹੀ ਬੀਜੂ, ਤੇ ਅਗਲੀ ਫਸਲ ਬੀਜਣ ਨੂੰ ਬੀਜ ਗੱਪੇ ਦਾ ਵੀ ਇੰਤਜ਼ਾਮ ਕਰਨਾ ਸੌਖਾ ਔਖਾ ਹੋ ਜਾਂਦਾ, ਕਿਉਂਕਿ ਜਦੋਂ ਫਸਲ ਹੀ ਮਰ ਗਈ ਤਾਂ ਆੜ੍ਹਤੀਆ ਵੀ ਕਹਿੰਦਾ ਵੀ ਭਾਈ ਤੇਰੇ ਮਗਰ ਇੰਨੇ ਟੁੱਟ ਗਏ। ਤਾਂ ਹੋਰ ਨਹੀਂ ਹੋ ਸਕਦਾ ਤਾਂ ਉਹਨਾਂ ਨੂੰ ਬੀਜ ਬੂ ਦਾ ਯਾਰ ਸਿਸਟਮ ਝੋਨੇ ਦਾ, ਹਨਾ, ਜੋ ਵੀ ਕਿਸੇ ਕੋਈ ਬੀਜ ਰੱਖਦਾ, ਹਨਾ, ਵੀ ਬੀਜ ਬੂ ਦਾ ਸਿਸਟਮ ਨੂੰ ਉਹ ਲੰਗਰ ਲੱਗੇ, ਹਨਾ, ਸਿਸਟਮ ਬਣੇ, ਠੀਕ ਆ।
ਜਾਂ ਕੋਈ ਝੋਨੇ ਦਾ ਲੋਨ ਲੂਨ ਦਾ ਸਿਸਟਮ ਜਿਵੇਂ ਵੀ ਬਣਦਾ ਯਾਰ, ਬਸ ਮੇਰਾ ਕਹਿਣ ਦਾ ਮਤਲਬ ਇਹ ਆ ਵੀ ਉਹਨਾਂ ਦੀ ਕਿਸੇ ਤਰੀਕੇ ਨਾਲ ਮਦਦ ਹੋਣੀ ਚਾਹੀਦੀ ਆ। ਤਾਂ ਠੀਕ ਆ ਦੋਸਤੋ, ਧੰਨਵਾਦ ਤੁਹਾਡਾ।